ਅੱਜ ਵਾਰਡ ਨੰਬਰ 21 ਦੇ ਵਸਨੀਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਮਾਜ ਸੇਵੀ ਅਤੇ ਸੰਸਥਾ ਵਾਇਸ ਆਫ Khanna ਸਿਟੀਜ਼ਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਦੀ ਪਹਿਲ ਕਦਮੀ ਤੇ ਵਾਰਡ 21 ਦੀਆਂ ਗਲੀਆਂ 'ਚ ਸੀਵਰੇਜ ਚੈਂਬਰਾਂ ਦੀ ਸਫਾਈ ਕਰਵਾਈ।
ਤੁਹਾਨੂੰ ਵਾਰਡ ਨਾਲ ਸੰਬੰਧਿਤ ਜਾਂ ਸ਼ਹਿਰ ਨਾਲ ਕੋਈ ਸੰਬੰਧਿਤ ਜਿੱਥੇ ਵੀ ਲੋੜ ਹੋਵੇ, ਮੈਂ ਹਾਜ਼ਰ ਹਾਂ। ਮੈਂ ਕੋਈ ਅਹੁਦੇਦਾਰ ਨਹੀਂ, ਕੋਈ ਆਗੂ ਨਹੀਂ, ਪਰੰਤੂ ਆਪਣੇ ਵੱਲੋਂ ਲੋਕ ਪੱਖ ਦੇ ਵਿੱਚ ਮੈਂ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਵਾਰਡ ਨੰਬਰ 21 ਦੇ ਵਸਨੀਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਮਾਜ ਸੇਵੀ ਅਤੇ ਸੰਸਥਾ ਵਾਇਸ ਆਫ Khanna ਸਿਟੀਜ਼ਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਦੀ ਪਹਿਲ ਕਦਮੀ ਤੇ ਵਾਰਡ 21 ਦੀਆਂ ਗਲੀਆਂ 'ਚ ਸੀਵਰੇਜ ਚੈਂਬਰਾਂ ਦੀ ਸਫਾਈ ਕਰਵਾਈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਵੀ ਹਰਪ੍ਰੀਤ ਸਿੰਘ ਪ੍ਰਿੰਸ ਦੀ ਪਹਿਲ ਕਦਮੀ ਉੱਤੇ ਗੁਰੂ ਅਮਰਦਾਸ ਮਾਰਕੀਟ ਦੀ ਪਹਿਲੀ ਗਲੀ ਵਿੱਚ 15 ਚੈਂਬਰਾਂ ਦੀ ਸਫਾਈ ਕਰਵਾਈ ਗਈ ਸੀ। ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਸੀਵਰੇਜ ਸਫਾਈ ਲਈ ਈਓ ਚਰਨਜੀਤ ਸਿੰਘ, ਸੀਵਰੇਜ ਵਿਭਾਗ ਦੇ ਸੁਪਰਵਾਈਜ਼ਰ ਹਰਦੀਪ ਸਿੰਘ, ਸਫਾਈ ਕਰਮਚਾਰੀ ਯੋਧਿਆਂ ਸੀਵਰਮੈਨ ਅਜੇਪਾਲ ਸਿੰਘ Khanna, ਸਤੀਸ਼ ਕੁਮਾਰ ਤੇ ਜੀਤ ਰਾਮ ਦੀ ਭਰਪੂਰ ਸ਼ਲਾਘਾ ਕੀਤੀ। ਪ੍ਰਿੰਸ ਨੇ ਕਿਹਾ ਕਿ ਇਹਨਾਂ ਸਫਾਈ ਕਰਮਚਾਰੀ ਯੋਧਿਆਂ ਨੇ ਪੂਰੀ ਤਨਦੇਹੀ ਤੇ ਲਗਨ ਨਾਲ ਵਾਰਡ ਵਿੱਚ ਸੀਵਰੇਜ ਨਾਲ ਸੰਬੰਧਿਤ ਚੈਂਬਰਾਂ ਦੀ ਸਫਾਈ ਕਰਕੇ ਵਿੱਚੋਂ ਵੱਡੀ ਮਾਤਰਾ 'ਚ ਗਾਰ ਤੇ ਕੂੜਾ ਕਰਕਟ ਬਾਹਰ ਕੱਢ ਕੇ ਨਿਕਾਸੀ ਨੂੰ ਯਕੀਨੀ ਬਣਾਇਆ। ਪ੍ਰਿੰਸ ਨੇ ਕਿਹਾ ਕਿ ਮੇਰੇ ਵਾਰਡ ਦੇ ਵਸਨੀਕ ਮੇਰੇ ਪਰਿਵਾਰ ਵਾਂਗ ਹਨ।
ਤੇ ਗਟਰਾਂ ਦੀ ਸਫਾਈ ਕਰਵਾਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅਸੀਂ ਪ੍ਰਿੰਸ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਮੋਟਰ ਟੇਲਰ ਵਿਜੇ ਕੁਮਾਰ ਪ੍ਰਿੰਸ ਜੀ ਨੂੰ ਬੁਲਾਇਆ ਸੀਗਾ, ਨਾਲ ਸਾਡੇ ਭਾਈ ਸਾਹਿਬ ਖੜੇ ਨੇ, ਬਿੰਨੂ ਜੀ, ਇੱਧਰ ਭੂਸ਼ਣ ਜੀ ਖੜੇ ਨੇ। ਇਹਨਾਂ ਨੇ ਵੀ ਸਹਿਯੋਗ ਪੂਰਾ ਦਿੱਤਾ ਵਾ ਵੀ ਆਓ ਜੀ, ਆਪਾਂ ਮਤਲਬ ਆਪਾਂ ਇਹਨਾਂ ਨੂੰ ਬੁਲਾਈਏ ਤੇ ਇਹਨਾਂ ਦਾ ਸਨਮਾਨ ਕਰਕੇ ਅਸੀਂ ਇਹਨਾਂ ਨੂੰ ਅੱਗੇ ਵਧਾਈਏ। ਮਤਲਬ ਚੈਂਬਰ ਦੇਖੋ ਕਿੰਨੇ ਭਰੇ ਹੋਏ ਸੀ, ਇਹਨਾਂ ਨੇ ਕਢਵਾਏ ਨੇ। ਆ ਦੇਖੋ, ਕਾਫੀ ਚਿਰ ਤੇ ਬੰਦ ਸੀਗੇ, ਕੰਪਲੇਂਟਾਂ ਬਹੁਤ ਪਾਈਆਂ ਨੇ ਪਰ ਕੋਈ ਸੁਵਿਧਾ ਨਹੀਂ ਸੀ ਮਿਲੀ ਇਹਨਾਂ ਨੂੰ।
ਸੁਣਵਾਈ ਨਹੀਂ,
ਇੱਕ ਵਾਰੇ ਕੀਤਾ, ਫਿਰ ਇਹ ਜਦੇ ਆ ਗਏ ਨੇ, ਜਦੇ ਨਾਲ ਦੀ ਨਾਲ ਇਹਨਾਂ ਨੇ ਸਾਡਾ ਕਾਰੋਬਾਰ ਖੁਲਾਤਾ ਇਹਨਾਂ ਨੇ, ਮਤਲਬ ਕਿ ਜੋ ਵੀ ਕੀਤਾ। ਧੰਨਵਾਦੀ ਹਾਂ ਜੀ ਪ੍ਰਿੰਸ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ।
ਮੈਂ ਭੂਸ਼ਣ ਪ੍ਰੋਪਰਟੀ ਡੀਲਰ Khanna, ਗੁਰੂ ਰਾਮਦਾਸ ਮਾਰਕੀਟ ਦੇ ਨੇੜੇ ਮਾਤਾ ਰਾਣੀ ਮੁਹੱਲੇ ਦੇ ਵਿੱਚ, ਜਿਹੜੇ ਅੱਜ ਚੈਂਬਰ ਸਾਡੇ ਵੀਰ ਜੀ ਕਰਾ ਰਹੇ ਨੇ, ਪ੍ਰਿੰਸ ਜੀ ਸਾਫ਼ ਕਰਾ ਰਹੇ ਨੇ। ਬਹੁਤ ਦੇਰ ਤੋਂ ਇਹ ਲਟਕੇ ਪਏ ਸੀ, ਭਰੇ ਪਏ ਸੀ ਤੇ ਹਰ ਬਰਸਾਤਾਂ ਵਿੱਚ ਬਹੁਤ ਔਖਾ ਹੁੰਦਾ ਸੀ। ਸਾਰੀਆਂ ਗਲੀਆਂ ਖਚਾ ਖਚ ਪਾਣੀ ਨਾਲ ਭਰ ਜਾਂਦੀਆਂ ਸੀ ਤੇ ਸਾਰਾ ਕੂੜਾ ਕਰਕਟ ਸਾਰਾ ਚੈਂਬਰਾਂ ਦੇ ਵਿੱਚ ਢੇਰਾਂ ਦੇ ਢੇਰ ਲੱਗੇ ਹੋਏ ਸੀ, ਕੋਈ ਵੀ ਸੁਣਵਾਈ ਨਹੀਂ ਸੀ। ਪਰ ਇਹਨਾਂ ਨੂੰ ਰਾਤ ਕਿਹਾ ਤਾਂ ਅੱਜ ਸੁਬਾਹ ਹੀ ਇਹਨਾਂ ਨੇ ਆਹ ਕੰਮ ਕਰਾ ਦਿੱਤਾ। ਸਾਰੇ ਮੁਹੱਲੇ ਦੇ ਵਿੱਚ ਭੱਠੇ ਵਾਲੀ ਗਲੀ ਤੇ ਨਾਲ ਬੀਨੂ ਦੇ ਨਾਲ ਲੱਗਦੀ ਗਲੀ, ਸਾਰੇ ਸਾਫ਼ ਚੈਂਬਰ ਸਾਫ਼ ਕਰਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਹਰਪ੍ਰੀਤ ਸਿੰਘ ਪ੍ਰਿੰਸ। ਇਸ ਵਕਤ ਅਸੀਂ ਜੋ ਮਸ਼ਹੂਰ ਹੈ ਗਲੀ ਹੈ, ਭੱਠੇ ਵਾਲੀ ਗਲੀ ਜਿਹਨੂੰ ਕਹਿੰਦੇ ਨੇ, ਰਾਜਪੂਤ ਜਿਊਲਰ ਦੇ ਪਿੱਛੇ, ਗੁਰੂ ਅਮਰਦਾਸ ਮਾਰਕੀਟ ਦੀ ਬੈਕ ਸਾਈਡ ਤੇ, ਤੇ ਵੀਨੂ 4X ਵਾਲੇ, ਰੀਆ 4X ਵਾਲਿਆਂ ਦੀ ਗਲੀ ਦੇ ਵਿੱਚ ਮੌਜੂਦ ਹਾਂ। ਮੈਂ ਕਹੂੰਗਾ ਇਹਦੇ ਕੈਮਰਾ ਕਰੋ ਇਹਨਾਂ ਦੇ, ਅਜੇ ਕੁਮਾਰ ਜੀ, ਸਤੀਸ਼ ਕੁਮਾਰ ਜੀ, ਜੀਤ ਰਾਮ ਜੀ, ਇਹਨਾਂ ਦਾ ਦੇਣਾ ਦੇ ਨਹੀਂ ਸਕਦੇ। ਇਹਨਾਂ ਨੇ ਬਹੁਤ ਯੋਗਦਾਨ ਦਿੱਤਾ। ਕੱਲ ਰਾਤ ਮੇਰੇ ਕੋਲ 7:30 ਵਜੇ ਭੂਸ਼ਣ ਜੀ ਦਾ ਤੇ ਰੀਆ 4X ਵਾਲੇ ਵੀਨੂ ਜੀ ਦਾ ਫੋਨ ਆਇਆ, ਕਹਿੰਦੇ ਅਸੀਂ ਬਹੁਤ ਦੁਖੀ ਹਾਂ ਵੀ ਇਹ ਗਲੀਆਂ ਦੇ ਵਿੱਚ ਚੈਂਬਰ ਇੱਕ ਸਾਲ ਤੋਂ ਉੱਤੇ ਹੋ ਗਿਆ ਵੀ ਬੰਦ ਪਏ ਨੇ, ਚੈਂਬਰ ਫਸੇ ਹੋਏ ਨੇ, ਵੀ ਕੋਈ ਮਾੜਾ ਜਿਹਾ ਪਾਣੀ ਵੀ ਬਾਲਟੀ ਡੁੱਲ ਜਾਂਦੀ ਹੈ ਤਾਂ ਉਹਦੀ ਨਿਕਾਸੀ ਨਹੀਂ ਹੁੰਦੀ। ਮੈਨੂੰ ਬੜੀ ਹੈਰਾਨੀ ਹੋਈ ਤੇ ਮੈਂ ਕਿਹਾ ਜੀ ਦੱਸੋ ਮੈਂ ਕੀ ਕਰ ਸਕਦਾ, ਮੈਂ ਤਾਂ ਕੋਈ ਆਗੂ ਵੀ ਹੈ ਨਹੀਂ, ਕੋਈ ਅਹੁਦੇਦਾਰ ਵੀ ਹੈ ਨਹੀਂ। ਤੇ ਕਹਿੰਦੇ ਨਹੀਂ ਜੀ, ਤੁਸੀਂ ਉਸ ਦਿਨ 15 ਚੈਂਬਰ ਸਾਫ਼ ਕਰਾਏ ਨੇ ਗੁਰੂ ਅਮਰਦਾਸ ਮਾਰਕੀਟ ਦੀ ਬੈਕ ਸਾਈਡ ਤੇ, ਬੱਤੇ ਭਾਟੀਆ ਹਸਪੀਟਲ ਦੀ ਬੈਕ ਸਾਈਡ ਤੇ, ਤੇ ਕਿਰਪਾ ਕਰਕੇ ਇੱਧਰ ਸਾਡੇ ਵੱਲ ਵੀ ਆਓ ਤੇ ਤੁਹਾਨੂੰ ਬੇਨਤੀ ਹੈ, ਅਸੀਂ ਬਹੁਤ ਔਖੇ ਹਾਂ, ਮੁਸ਼ਕਲ ਹਾਲਾਤਾਂ ਵਿੱਚੋਂ ਲੰਘ ਰਹੇ ਹਾਂ। ਜਦੋਂ ਮੈਂ ਆ ਕੇ ਸਵੇਰੇ ਤੜਕਸਾਰ ਦੇਖਿਆ ਤਾਂ ਵਾਕਈ ਹਾਲਾਤ ਖਰਾਬ ਸੀ ਤੇ ਸਵੇਰੇ ਹੀ ਮੈਂ ਸ਼ਹਿਰੀ ਕਮੇਟੀ ਦੇ ਜਿਹੜੇ ਆਪਣੇ ਮੈਂਬਰ ਨੇ ਸ੍ਰੀ ਅਵਤਾਰ ਸਿੰਘ ਮਾਨ ਜੀ, ਉਹਨਾਂ ਦੇ ਮਾਮਲਾ ਧਿਆਨ ਵਿੱਚ ਲਿਆਂਦਾ, ਸੀਵਰੇਜ ਡਿਪਾਰਟਮੈਂਟ ਦੇ ਹਰਦੀਪ ਜੀ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇੱਥੇ ਡਿਊਟੀ ਲਗਾਈ ਸੀਵਰਮੈਨ ਸ੍ਰੀ ਅਜੇ ਕੁਮਾਰ ਜੀ ਦੀ, ਸਤੀਸ਼ ਕੁਮਾਰ ਜੀ ਦੀ ਤੇ ਜੀਤ ਰਾਮ ਜੀ ਦੀ। ਇਹਨਾਂ ਹੀ ਸਫਾਈ ਯੋਧਿਆਂ ਨੇ ਪਿਛਲੇ ਦਿਨ ਵੀ 15 ਚੈਂਬਰ ਸਾਫ਼ ਕਰਾਏ ਸੀ ਤੇ ਉੱਥੋਂ ਨਾਲ ਦੀ ਨਾਲ ਜੋ ਵਿੱਚੋਂ ਗਾਰ ਗੂਰ ਕੂੜਾ ਨਿਕਲਿਆ ਸੀ ਉਹ ਕੱਢ ਦਿੱਤਾ ਸੀ। ਤੇ ਅੱਜ ਇਹਨਾਂ ਸਫਾਈ ਯੋਧਿਆਂ ਦੀ ਹਿੰਮਤ ਨਾਲ ਇਹ ਭੱਠੇ ਵਾਲੀ ਗਲੀ ਤੇ ਵੀਨੂ 4X ਵਾਲਿਆਂ ਦੀ ਬੈਕ ਸਾਈਡ ਦੀ ਗਲੀ, ਉੱਥੇ ਵੀ ਖਾਸੀ ਸਫਾਈ ਚੱਲ ਰਹੀ ਹੈ, ਹੋ ਵੀ ਚੁੱਕੀ ਹੈ ਤੇ ਅਜੇ ਵੀ ਚੱਲ ਰਹੀ ਹੈ ਨਿਰੰਤਰ। ਸਫਾਈ ਕਰਮੀ ਯੋਧੇ ਲੱਗੇ ਹੋਏ ਨੇ। ਮੈਂ ਹਰਪ੍ਰੀਤ ਸਿੰਘ ਪ੍ਰਿੰਸ ਆਪਣੇ ਵੱਲੋਂ ਪੂਰਨ ਭਰੋਸਾ ਦਿੰਦਾ ਕਿ ਜਦੋਂ ਵੀ ਤੁਹਾਨੂੰ ਵਾਰਡ ਨਾਲ ਸੰਬੰਧਿਤ ਜਾਂ ਸ਼ਹਿਰ ਨਾਲ ਕੋਈ ਸੰਬੰਧਿਤ ਜਿੱਥੇ ਵੀ ਲੋੜ ਹੋਵੇ, ਮੈਂ ਹਾਜ਼ਰ ਹਾਂ। ਮੈਂ ਕੋਈ ਅਹੁਦੇਦਾਰ ਨਹੀਂ, ਕੋਈ ਆਗੂ ਨਹੀਂ, ਪਰੰਤੂ ਆਪਣੇ ਵੱਲੋਂ ਲੋਕ ਪੱਖ ਦੇ ਵਿੱਚ ਮੈਂ ਪੂਰਾ ਹੰਭਲਾ ਮਾਰੂੰਗਾ। ਜਿੱਥੇ ਤੁਹਾਨੂੰ ਮੇਰੀ ਲੋੜ ਹੋਵੇ, ਮੈਨੂੰ ਚਾਹੇ ਸਵੇਰੇ, ਦੁਪਹਿਰੇ, ਸ਼ਾਮੀ, ਰਾਤ ਨੂੰ, ਮੀਂਹ ਕਣੀ ਦੇ ਵਿੱਚ ਵੀ ਚਾਹੇ ਫੋਨ ਕਰ ਲਿਓ। ਜਿੰਨਾ ਕੁਝ ਮੈਂ ਆਪਣੇ ਵੱਲੋਂ ਕਰ ਸਕਦਾ ਹੋਇਆ ਆਪਣੀ ਪੂਰੀ ਵਾਹ ਲਗਾ ਦੂੰ, ਕਿਉਂਕਿ ਮੇਰੇ ਵਾਰਡ ਦੇ ਲੋਕ ਮੇਰੇ ਪਰਿਵਾਰ ਦੇ ਲੋਕ ਨੇ ਤੇ ਇਹਨਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣਾ, ਮੈਂ ਸਮਝਦਾ ਮੇਰੇ ਇਸ ਤੋਂ ਵੱਡੇ ਚੰਗੇ ਕਰਮ, ਚੰਗੇ ਭਾਗ ਕੋਈ ਨਹੀਂ ਹਨ। ਅੱਗੇ ਵਾਰਡ ਵਾਸੀਆਂ ਨੂੰ ਜੇਕਰ ਕੋਈ ਜ਼ਰੂਰਤ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਅਗਰ ਮੇਰਾ ਕਿਸੇ ਕੋਲ ਨੰਬਰ ਨਹੀਂ ਹੈਗਾ ਤਾਂ ਅੱਗੇ ਗੱਲ ਕਰ ਸਕਦੇ ਨੇ। 8872449978 ਨੰਬਰ ਦੇ ਉੱਤੇ ਮੈਨੂੰ ਮੈਸੇਜ ਕਰਕੇ ਆਪਣਾ ਨਾਮ ਭੇਜ ਦੇਣ। ਅਗਰ ਕੋਈ ਜ਼ਰੂਰਤ ਹੈ ਕਿਸੇ ਨੂੰ ਤਾਂ ਮੈਨੂੰ ਦੱਸ ਦੇਣ। ਜਿੰਨਾ ਕੁ ਕਰਨ ਜੋਗਾ ਮੈਂ ਹੋਊਂਗਾ, ਤੁਹਾਡੇ ਦੁੱਖ ਸੁੱਖ ਵਿੱਚ ਤੁਹਾਡੇ ਕੰਮ ਆ ਸਕਿਆ, ਮੈਨੂੰ ਇਸ ਦੀ ਖੁਸ਼ੀ ਹੋਊਗੀ। ਆਪ ਸਭ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।